ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ Sufi Kitchen Vlog ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਇਆ ਜੀ ਕੜਾਈ ਪਨੀਰ, ਤੇ ਇਹ ਬਹੁਤ ਹੀ ਜ਼ਿਆਦਾ ਟੇਸਟੀ ਤੇ ਬਿਲਕੁਲ ਹੋਟਲ ਵਰਗਾ ਬਣਦਾ। ਤੇ ਇਹ ਕਿਵੇਂ ਬਣਦਾ, ਇਹਦੇ ਲਈ ਕੀ ਕੀ ਸਮਾਨ ਦੀ ਲੋੜ ਹੈ, ਤੁਸੀਂ ਫੁੱਲ ਵੀਡੀਓ ਜ਼ਰੂਰ ਦੇਖਿਓ। ਚਾਰ ਤੋਂ ਪੰਜ ਪਿਆਜ਼ ਤੁਸੀਂ ਦਰਦਰੇ ਪੀਸ ਲੈਣੇ ਆ। ਫਿਰ ਆਪਾਂ ਦੋ ਤਿੰਨ ਟਮਾਟਰ ਉਸੇ ਤਰ੍ਹਾਂ ਹੀ ਪੀਸ ਲੈਣੇ ਹੈਗੇ। ਫਿਰ ਆਪਾਂ ਥੋੜਾ ਜਿਹਾ ਅਦਰਕ ਤੇ ਲਸਣ ਨੂੰ ਕੱਟ ਲਾਂਗੇ, ਤੇ ਇਹਦੇ ਵਿੱਚ ਜਿਹੜਾ ਥੋੜਾ ਥੋੜਾ ਲਾਲ ਆ ਉਹ ਵਿੱਚ ਵਿੱਚ ਟਮਾਟਰ ਦਾ ਥੋੜਾ ਜਿਹਾ ਛਿਲਕਾ ਵਗੈਰਾ ਲੱਗ ਗਿਆ, ਕਿਉਂਕਿ ਇੱਕੋ ਗ੍ਰਾਈਂਡ 'ਚ ਪੀਸਿਆ ਸੀ। ਚਾਰ ਤੋਂ ਪੰਜ ਆਪਾਂ ਹਰੀਆਂ ਮਿਰਚਾਂ ਲੈ ਲਈਆਂ ਤੇ ਇੱਕ ਚਮਚ ਆਪਾਂ ਮਲਾਈ ਦਾ ਲਿਆ ਤੇ ਇੱਕ ਚਮਚ ਆਪਾਂ ਬੇਸਣ ਦਾ ਤੇ ਸੁੱਕੇ ਮਸਾਲੇ। ਤੇ ਉਸ ਤੋਂ ਬਾਅਦ ਕੜਾਈ ਪਨੀਰ ਬਣਾਉਣ ਲਈ ਆਪਾਂ ਇਸੇ ਤਰ੍ਹਾਂ ਦੇਖੋ ਸ਼ਿਮਲਾ ਮਿਰਚ ਕੱਟ ਲੀਆਂ, ਪਨੀਰ ਤੇ ਇੱਕ ਆਪਾਂ ਲੈ ਲਿਆ ਪਿਆਜ਼, ਤੁਸੀਂ ਦੋ ਲੈ ਸਕਦੇ ਹੋ। ਇਹਨੂੰ ਆਪਾਂ ਕਲੀਆਂ ਦੇ ਵਿੱਚ ਇਸ ਤਰ੍ਹਾਂ ਅਲੱਗ ਕਰ ਲਾਂਗੇ ਸਾਰੇ ਨੂੰ। ਜੇ ਪਿਆਜ਼ ਵੱਡਾ ਹੈ ਤੁਸੀਂ ਇੱਕੋ ਹੀ ਬਹੁਤ ਹੈ। ਉਸ ਤੋਂ ਬਾਅਦ ਸਭ ਤੋਂ ਪਹਿਲਾਂ ਕੜਾਈ ਦੇ ਵਿੱਚ ਆਪਾਂ ਪਾਵਾਂਗੇ ਦੇਸੀ ਘਿਓ। ਇਹਦੇ ਵਿੱਚ ਤੁਸੀਂ ਤੇਲ ਬਿਲਕੁਲ ਨਹੀਂ ਪਾਉਣਾ। ਘਿਓ ਨੂੰ ਆਪਾਂ ਹਲਕਾ ਜਿਹਾ ਗਰਮ ਕਰ ਲਾਂਗੇ ਤੇ ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਜੀਰਾ ਤੇ ਤੇਜ ਪੱਤਾ ਪਾਇਆ ਆਪਾਂ। ਤੇ ਜੇ ਤੁਹਾਡੇ ਕੋਲੇ ਵੱਡੀ ਇਲਾਇਚੀ ਹੋਈ ਤੁਸੀਂ ਜ਼ਰੂਰ ਪਾਇਓ। ਤੇ ਆਪਾਂ ਥੋੜੀ ਜਿਹੀ ਇਹਦੇ ਵਿੱਚ ਦਾਲਚੀਨੀ ਪਾ ਲਈ ਤੇ ਇਹਨਾਂ ਨੂੰ ਥੋੜਾ ਜਿਹਾ ਹੀ ਪਕਾਉਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਦਰਦਰੇ ਪੀਸੇ ਹੋਏ ਪਿਆਜ਼ ਪਾ ਦਾਂਗੇ। ਤੇ ਆਪਾਂ ਜਿਹੜਾ ਅਦਰਕ ਤੇ ਲਸਣ ਪਾਉਣੀ ਹੈ ਉਹ ਬਾਅਦ ਵਿੱਚ ਪਾਉਣੀ ਹੈ, ਪਹਿਲਾਂ ਨਹੀਂ ਪਾਉਣੀ, ਤਾਂ ਕਿ ਜਿਹੜਾ ਉਹਦਾ ਟੇਸਟ ਹੈ ਨਾ ਪਿਆਜ਼ ਦੇ ਵਿੱਚ ਰਵੇ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਭੁੰਨਣ ਤੋਂ ਬਾਅਦ ਜਦੋਂ ਇਹ ਗੋਲਡ ਬਰਾਊਨ ਜੇ ਹੋ ਗਏ, ਫਿਰ ਆਪਾਂ ਇਹਦੇ ਵਿੱਚ ਟਮਾਟਰਾਂ ਦੀ ਪਿਊਰੀ ਪਾ ਦਾਂਗੇ ਤੇ ਇਹਨੂੰ ਆਪਾਂ ਬਣਾਉਂਦੇ ਰਵਾਂਗੇ। ਗੈਸ ਦੀ ਫਲੇਮ ਤੁਸੀਂ ਜ਼ਰੂਰਤ ਮੁਤਾਬਕ ਰੱਖਣੀ ਹੈ। ਉਸ ਤੋਂ ਬਾਅਦ ਆਪਾਂ ਚਾਰ ਪੰਜ ਹਰੀਆਂ ਮਿਰਚਾਂ ਪਾਈਆਂ, ਉਹ ਵੀ ਆਪਾਂ ਪਹਿਲਾਂ ਨਹੀਂ ਪਾਈਆਂ ਕਿਉਂਕਿ ਉਹ ਜ਼ਿਆਦਾ ਪਹਿਲਾਂ ਬਣ ਜਾਂਦੀਆਂ ਤੇ ਵਿੱਚ ਦਿਖਦੀਆਂ ਨਹੀਂ। ਉਸ ਤੋਂ ਬਾਅਦ ਇਹਦੇ ਵਿੱਚ ਮਸਾਲੇ ਪਾਏ ਆਪਾਂ। ਅੱਧਾ ਚਮਚ ਤੁਸੀਂ ਦੇਗੀ ਮਿਰਚ ਪਾਉਣੀ ਹੈ ਤੇ ਹਲਦੀ ਪਾਉਣੀ ਹੈ ਤੇ ਮਸਾਲਾ, ਤੇ ਇੱਕ ਤੁਸੀਂ ਰਸੋਈ ਕਿਚਨ ਵਿੱਚ ਪਿਆ ਕੋਈ ਵੀ ਐਮ ਡੀ ਐਚ ਮਸਾਲਾ, ਚਾਹੇ ਤਾਂ ਸ਼ਾਹੀ ਪਨੀਰ ਵਾਲਾ ਹੋਵੇ ਤੇ ਜਾਂ ਤੁਹਾਡੇ ਕੋਲੇ ਕੋਈ ਕਿੰਗ ਮਸਾਲਾ ਹੋਵੇ, ਤੇ ਧਨੀਆ ਪਾਊਡਰ, ਤੁਸੀਂ ਇਹ ਚੀਜ਼ਾਂ ਜ਼ਰੂਰ ਪਾਉਣੀਆਂ। ਜਦੋਂ ਮਸਾਲਾ ਥੋੜਾ ਜਿਹਾ ਭੁੰਨ ਗਿਆ ਤੇ ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਇੱਕ ਚਮਚ ਬੇਸਣ ਦਾ ਜ਼ਰੂਰ ਪਾਉਣਾ ਹੈਗਾ। ਇਹਦੇ ਨਾਲ ਜਿਹੜਾ ਸਬਜ਼ੀ ਦਾ ਕਲਰ ਹੈ ਉਹ ਬਾਅਦ ਵਿੱਚ ਬਹੁਤ ਵਧੀਆ ਆਉਂਦਾ ਹੈਗਾ। ਤੇ ਆਪਾਂ ਇਹਦੇ ਵਿੱਚ ਫਿਰ ਪਾਇਆ ਜੀ ਬਟਰ। ਤੇ ਇਹ ਜਿਹੜੀ ਸਬਜ਼ੀ ਹੈ ਘਿਓ ਤੇ ਬਟਰ ਦੀ ਨਿਰੀ ਬਣਦੀ ਹੈ, ਬਹੁਤ ਹੀ ਜ਼ਿਆਦਾ ਹੈਲਥੀ ਹੁੰਦੀ ਹੈ। ਤੇ ਜਦੋਂ ਤੁਸੀਂ ਇੱਕ ਵਾਰੀ ਘਰੇ ਬਣਾ ਕੇ ਖਾ ਲਈ ਤੇ ਤੁਸੀਂ ਕਦੇ ਵੀ ਇਹਨੂੰ ਹੋਟਲ ਤੇ ਖਾਣ ਨਹੀਂ ਜਾਓਗੇ। ਤੇ ਉਸ ਤੋਂ ਬਾਅਦ ਆਪਾਂ ਦੂਸਰੀ ਕੜਾਈ ਦੇ ਵਿੱਚ ਥੋੜਾ ਜਿਹਾ ਦੇਸੀ ਘਿਓ ਹੋਰ ਲੈ ਲੈਣਾ ਜੀ, ਤੇ ਉਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਪਿਆਜ਼ ਜਿਹੜੇ ਆਪਾਂ ਕਲੀਆਂ ਵਿੱਚ ਕੀਤੇ ਸੀ।
ਤੇ ਇਹਨਾਂ ਨੂੰ ਥੋੜਾ ਜਿਹਾ ਆਪਾਂ ਫਰਾਈ ਕਰ ਲਾਂਗੇ। ਜਿਹੜੀਆਂ ਇਹ ਸਬਜ਼ੀਆਂ, ਇਹਨਾਂ ਨੂੰ ਆਪਾਂ ਜ਼ਿਆਦਾ ਨਹੀਂ ਪਕਾਉਣਾ, ਕਿਉਂਕਿ ਇਹਨਾਂ ਦਾ ਟੇਸਟ ਹੈ ਜਿਹੜਾ ਕਰੰਚੀ ਜਿਹਾ ਹੋਵੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਸ਼ਿਮਲਾ ਮਿਰਚ ਪਾਤੀਆਂ, ਆਪਣੇ ਕੋਲੇ ਦੋ ਤਿੰਨ ਕਲਰ ਦੀਆਂ ਪਈਆਂ ਸੀ, ਤੁਸੀਂ ਕੱਲੀਆਂ ਗ੍ਰੀਨ ਵੀ ਪਾ ਸਕਦੇ ਹੋ। ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਇੱਕ ਮਿੰਟ ਪਕਾਇਆ ਤੇ ਫਿਰ ਆਪਾਂ ਇਹਦੇ ਵਿੱਚ ਪਨੀਰ ਦੇ ਟੁਕੜੇ ਪਾਏ ਤੇ ਫਿਰ ਆਪਾਂ ਇਹਨਾਂ ਨੂੰ ਲਗਾਤਾਰ ਚਾਰ ਪੰਜ ਮਿੰਟ ਤੱਕ ਸਲੋ ਫਲੇਮ ਤੇ ਪਕਾਉਣਾ। ਸਭ ਤੋਂ ਪਹਿਲਾਂ ਜੇ ਤੁਸੀਂ ਮੇਰਾ ਚੈਨਲ ਫੋਲੋ ਤੇ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਜਲਦੀ ਕਰੋ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜੀ ਜਿਹੀ ਹਲਦੀ, ਥੋੜਾ ਜਿਹਾ ਕਿੰਗ ਮਸਾਲਾ ਤੇ ਦੇਗੀ ਮਿਰਚ ਤੇ ਥੋੜਾ ਜਿਹਾ ਨਮਕ ਬਿਲਕੁਲ, ਤੇ ਉਹ ਪਾ ਕੇ ਇਹਨਾਂ ਨੂੰ ਮਿਕਸ ਕਰਤਾ ਤਾਂ ਕਿ ਸਾਰੀਆਂ ਸਬਜ਼ੀਆਂ ਦਾ ਕਲਰ ਬਹੁਤ ਸੋਹਣਾ ਆਵੇ। ਉਸ ਤੋਂ ਬਾਅਦ ਆਪਾਂ ਗੈਸ ਨੂੰ ਬੰਦ ਕਰ ਦਾਂਗੇ ਤੇ ਫਿਰ ਆਪਣਾ ਜਿਹੜਾ ਤਿਆਰ ਹੋਇਆ ਮਸਾਲਾ ਸੀ ਉਹਦੇ ਵਿੱਚ ਆਪਾਂ ਮਲਾਈ ਪਾਵਾਂਗੇ ਜੀ। ਤੁਸੀਂ ਇੱਕ ਦੋ ਚਮਚ ਪਾ ਸਕਦੇ ਹੋ ਇਹਦੇ ਵਿੱਚ ਜ਼ਰੂਰਤ ਦੇ ਅਨੁਸਾਰ, ਤੇ ਇਹਨੂੰ ਆਪਾਂ ਫੇਰ ਸਲੋ ਫਲੇਮ ਤੇ ਪਕਾਵਾਂਗੇ ਥੋੜਾ ਥੋੜਾ। ਸਬਜ਼ੀ ਤਾਂ ਤੁਸੀਂ ਬਹੁਤ ਵਾਰ ਬਣਾਈ ਹੋਊਗੀ, ਪਰ ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਸਬਜ਼ੀ ਬਣਾ ਕੇ ਜ਼ਰੂਰ ਦੇਖਿਓ। ਇੰਨੀ ਜ਼ਿਆਦਾ ਟੇਸਟੀ ਬਣਨੀ ਹੈ ਕਿ ਤੁਸੀਂ ਹੋਟਲ ਰੈਸਟੋਰੈਂਟ ਭੁੱਲ ਜਾਓਗੇ ਤੇ ਹਰ ਵਾਰ ਘਰੇ ਹੀ ਸਬਜ਼ੀ ਬਣਾ ਕੇ ਤਿਆਰ ਕਰੋਗੇ। ਉਸ ਤੋਂ ਬਾਅਦ ਆਪਾਂ ਇਹ ਸਾਰੀਆਂ ਸਬਜ਼ੀ ਨੂੰ ਇਹ ਮਸਾਲੇ ਦੇ ਵਿੱਚ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ ਤੇ ਫਿਰ ਆਪਾਂ ਇਹਨੂੰ ਹਲਕਾ ਜਿਹਾ ਹਿਲਾਉਂਦੇ ਰਵਾਂਗੇ। ਸਬਜ਼ੀਆਂ ਵਿੱਚ ਬਿਲਕੁਲ ਵੀ ਘੁਲਣਗੀਆਂ ਨਹੀਂ, ਕਿਉਂਕਿ ਆਪਾਂ ਤੁਹਾਨੂੰ ਪਤਾ ਜ਼ਿਆਦਾ ਨਹੀਂ ਪਕਾਈਆਂ ਇਹ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਦੋ ਮਿੰਟ ਲਈ ਢੱਕ ਕੇ ਰੱਖ ਦਾਂਗੇ ਸਲੋ ਫਲੇਮ ਤੇ। ਤੇ ਤੁਸੀਂ ਇਹ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਸਾਰਾ ਕਲਰ ਸਬਜ਼ੀ ਨੇ ਇੱਥੇ ਹੀ ਦੇਣਾ। ਜਦੋਂ ਦੋ ਤਿੰਨ ਮਿੰਟ ਹੋ ਗਏ, ਤੁਸੀਂ ਇਹਨੂੰ ਢੱਕਣ ਨੂੰ ਚੱਕ ਦੇਣਾ ਤਾਂ ਤੁਸੀਂ ਦੇਖਣਾ ਬਹੁਤ ਹੀ ਜ਼ਿਆਦਾ ਟੇਸਟੀ ਜਿਹੜਾ ਕੜਾਈ ਪਨੀਰ ਹੈ ਬਣ ਕੇ ਤਿਆਰ ਹੋ ਗਿਆ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾਇਓ ਤੇ ਇੰਜੋਏ ਕਰਿਓ। ਧੰਨਵਾਦ।